ਉਹ ਜਿਸ ਤਰ੍ਹਾਂ ਦਾ ਪਿਛਲੇ ਦੋ ਤਿੰਨ ਦਿਨ ਤੋਂ ਸਾਡੇ ਸਨਮਾਨਯੋਗ ਉਪ ਰਾਸ਼ਟਰਪਤੀ ਜੀ ਵੱਲੋਂ ਕਿਸਾਨਾਂ ਨੂੰ ਲੈ ਕੇ ਹਮਦਰਦੀ ਪ੍ਰਗਟ ਕੀਤੀ ਗਈ ਹੈ, ਉਸ ਹਮਦਰਦੀ ਨੂੰ ਭਾਂਪਦਿਆਂ, ਉਹਨੂੰ ਸਮਝਦਿਆਂ, ਜਿਸ ਤਰ੍ਹਾਂ ਦੀ ਉਹਨਾਂ ਨੇ ਗੱਲਬਾਤ ਰੱਖੀ, ਉਹਦੇ ਚੋਂ ਅਸੀਂ ਮਹਿਸੂਸ ਕੀਤਾ ਹੈ ਕਿ ਜਿਸ ਵੇਲੇ ਉਹਨਾਂ ਨੇ ਖੇਤੀ ਮੰਤਰੀ ਦੇ ਵੱਲੋਂ ਇਹ ਪੁੱਛਿਆ ਕਿ ਤੁਸੀਂ ਵਾਅਦਾ ਕੀਤਾ ਹੈ, ਕੀਤਾ ਤਾਂ ਪੂਰਾ ਕਿਉਂ ਨਹੀਂ ਕੀਤਾ, ਤਾਂ ਖੇਤੀ ਮੰਤਰੀ ਵੱਲੋਂ ਕਿਸੇ ਕਿਸਮ ਦਾ ਕੋਈ ਜਵਾਬ ਨਹੀਂ ਆਇਆ। ਅਸੀਂ ਮਹਿਸੂਸ ਕਰਦੇ ਸੀਗੇ ਕਿ ਜਵਾਬ ਸਾਨੂੰ ਦੇਣਾ ਚਾਹੀਦਾ ਹੈ। ਇਹ ਮੈਸੇਜ, ਇਹ ਸਾਰਾ ਮਸੌਦਾ ਸਾਨੂੰ ਮਾਨਯੋਗ ਉਪ ਰਾਸ਼ਟਰਪਤੀ ਜੀ ਕੇ ਦੇ ਪਾਸ ਪਹੁੰਚਾਉਣਾ ਚਾਹੀਦਾ ਹੈ। ਔਰ ਉਹਦੇ ਤੋਂ ਅਸੀਂ ਫੈਸਲਾ ਲੈ ਕੇ ਦੋਨਾਂ ਫੋਰਮਾਂ ਨੇ ਇੱਕ ਚਿੱਠੀ ਲਿਖੀ ਹੈ, ਜਿਹੜੀ ਅੱਜ ਭੇਜ ਦਿੱਤੀ ਗਈ ਹੈ। ਦੂਜੀ ਜਿਹੜੀ ਗੱਲ ਤੁਸੀਂ ਕੀਤੀ ਸੀਗੀ ਕਿ ਨੌਂ ਤਰੀਕ ਦਾ ਕੀ ਫੈਸਲਾ ਹੈ, ਨੌਂ ਤਰੀਕ ਦਾ ਫੈਸਲਾ ਮੈਂ ਮੈਨੂੰ ਲੱਗਦਾ ਕਿ ਨੌਂ ਤਰੀਕ ਵਾਲਾ ਫੈਸਲਾ ਜਿਹੜਾ ਉਹ ਵੀਰ ਜੀ ਨੇ ਦੱਸਤਾ ਤੁਹਾਨੂੰ ਕਿ ਪੰਜਾਬ ਨੂੰ ਛੱਡ ਕੇ ਪੂਰੇ ਭਾਰਤ ਦੇ ਵਿੱਚ ਜਿਹੜੇ ਲੋਕ ਇਸ ਅੰਦੋਲਨ ਦੇ ਨਾਲ ਜੁੜੇ ਨੇ, ਜਿਹੜੇ ਇਹਦੀ ਸਪੋਰਟ ਕਰਨੀ ਚਾਹੁੰਦੇ ਨੇ, ਸਾਡੀ ਸਭ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਉਹ ਆਪਣੇ ਆਪਣੇ ਐਮਪੀਜ਼ ਦੇ ਬਾਰਾਂ ਦੇ ਮੂਹਰੇ ਜਾ ਕੇ ਇੱਕ ਦਿਨ ਦਾ ਭੁੱਖ ਹੜਤਾਲ ਕਰਨਗੇ। ਇਹ ਫੈਸਲਾ ਰੱਖ ਕੀਤਾ ਗਿਆ ਹੈ। ਔਰ ਦੂਸਰਾ, ਕੱਲ੍ਹ ਛੇ ਤਰੀਕ ਤੋਂ ਸਾਡੇ ਕਰਨਾਟਕਾ, ਤੇਲੰਗਾਨਾ ਦੋਨਾਂ ਸਟੇਟਾਂ ਦੀਆਂ ਰਾਜਧਾਨੀਆਂ ਦੇ ਵਿੱਚ ਭੁੱਖ ਹੜਤਾਲ, ਸੌ ਸੌ ਆਦਮੀਆਂ ਦਾ ਜਥਾ ਰੈਗੂਲਰ ਭੁੱਖ ਹੜਤਾਲ ਕਰਦਾ ਜਾਏਗਾ ਰਾਜਧਾਨੀਆਂ 'ਚ ਬੈਠ ਕੇ। ਉਹ ਉਹ ਬੰਦ ਬੰਦ ਨਹੀਂ ਹੋਏਗੀ, ਉਹ ਰੁਕੇਗੀ ਨਹੀਂ, ਉਹ ਚੱਲਦੀ ਰਹੇਗੀ। ਇੱਥੇ ਸੱਤ ਤਰੀਕ ਤੋਂ ਖਨੌਰੀ ਬਾਰਡਰ ਦੇ ਉੱਤੇ ਰੋਜ਼ਾਨਾ ਜਥੇ ਆਇਆ ਕਰਨਗੇ। ਔਰ ਅਗਲੀ ਗੱਲ, ਸੱਤ ਤਰੀਕ ਨੂੰ ਹੀ ਇਸ ਜਗ੍ਹਾ ਦੇ ਉੱਤੇ ਜਿੱਥੇ ਆਪਾਂ ਅੱਜ ਅਨਸ਼ਨ ਕਰਿਆ ਹੋਇਆ ਹੈ, ਖਨੌਰੀ ਬਾਰਡਰ ਦੇ ਉੱਤੇ, ਸਾਡੇ ਬਹੁਤ ਹੀ ਸਤਿਕਾਰਯੋਗ ਰਾਗੀ ਬਲਦੇਵ ਸਿੰਘ ਵਡਾਲਾ ਜੀ, ਉਹ ਆ ਕੇ ਸੰਗਤਾਂ ਨੂੰ ਗੁਰਮਤਿ ਦੇ ਵਿਚਾਰਾਂ ਦੇ ਨਾਲ ਨਿਹਾਲ ਕਰਨਗੇ, ਕਿਉਂਕਿ ਸਾਡਾ ਆਸਰਾ ਹੀ ਇੱਕ ਗੁਰੂ ਹੈ।
ਅਸੀਂ ਅੰਦੋਲਨ ਚਲਾ ਰਹੇ ਹਾਂ, ਭਾਵੇਂ ਚਲਾ ਅਸੀਂ ਰਹੇ ਹਾਂ, ਸਾਡਾ ਮੰਨਣਾ ਕਿ ਚਲਵਾ ਸਾਡੇ ਕੋਲੋਂ ਅਕਾਲ ਪੁਰਖ ਵਾਹਿਗੁਰੂ ਹੈ, ਤਾਂ ਉਹਦਾ ਉਹਦੇ ਗੁਣਗਾਨ ਇੱਥੇ ਸਾਡੀਆਂ ਸੰਗਤਾਂ ਦੇ ਵਿੱਚ ਉਹ ਕਰਨਗੇ। ਔਰ ਇਲਾਕੇ ਦੀਆਂ ਸੰਗਤਾਂ ਨੂੰ ਵੀ ਅਸੀਂ ਤੁਹਾਡੇ ਚੈਨਲਾਂ ਦੇ ਮਾਧਿਅਮ ਤੋਂ ਵੀ ਅਪੀਲ ਕਰਾਂਗੇ ਕਿ ਉਹ ਸਾਰੇ ਦੇ ਸਾਰੇ ਇੱਥੇ ਮਤਲਬ ਸੰਗਤਾਂ ਪਹੁੰਚਣ ਔਰ ਉਸ ਦਿਨ ਗੁਰਮਤਿ ਦੇ ਵਿਚਾਰਾਂ ਨਾਲ ਆਪਣੇ ਆਪ ਨੂੰ ਨਿਹਾਲ ਕਰਨ।
ਸਰ, ਛੋਟਾ ਜਿਹਾ ਕਮੈਂਟ, ਕਿਸਾਨ ਦਿੱਲੀ ਕੂਚ ਸ਼ੰਭੂ ਤੋਂ ਕਰਨਗੇ, ਖਨੌਰੀ ਤੋਂ ਨਹੀਂ ਕਰਨਗੇ?
ਇਹ ਆਲਰੇਡੀ ਬਣਿਆ ਹੋਇਆ ਸਾਡਾ ਪ੍ਰੋਗਰਾਮ ਕਿ ਦੇਖੋ, ਜੇ ਅਸੀਂ ਖਨੌਰੀ ਤੋਂ ਵੀ ਕਰਾਂਗੇ ਤਾਂ ਫਿਰ ਅਗਰ ਇੱਥੋਂ ਅਸੀਂ ਮੋਰਚਾ ਕਮਜ਼ੋਰ ਕਰ ਲਿਆ ਤਾਂ ਸਰਕਾਰ ਕਿਸੇ ਵੇਲੇ ਵੀ ਪਹਿਲਾਂ ਦੀ ਤਰ੍ਹਾਂ ਛੱਬੀ ਤਰੀਕ ਦੀ ਤਰ੍ਹਾਂ ਇਸ ਮੋਰਚੇ ਤੇ ਹਮਲਾ ਕਰਨ ਦੀ ਸੋਚ ਬਣਾ ਲੇ, ਫਿਰ ਕੀ ਕਰ ਫਿਰ ਕੀ ਹੋਏਗਾ? ਫਿਰ ਤਾਂ ਮੋਰਚੇ ਬਰਬਾਦ ਕਰ ਲਾਂਗੇ।
ਕੋਈ ਜ਼ਿਕਰ ਕਰ ਰਹੇ ਹਾਂ ਕਿ ਹਰਿਆਣਾ ਬਾਰਡਰ ਦੇ ਉੱਪਰ ਜਿਹੜੀ ਸਿਕਿਉਰਿਟੀ ਆ ਉਹ ਵਧਾਈ ਗਈ ਹੈ, ਜਿਵੇਂ ਅਵਨਿਊ ਜੀ ਦੱਸ ਰਹੇ ਸੀ ਕਿ ਕੱਲ੍ਹ ਜਿਹੜੇ ਕੁਝ ਉਹ ਉਹਨਾਂ ਦੇ ਪੁਲਿਸ ਦੇ ਜਵਾਨ ਵੀ ਜਿਹੜੇ ਇੱਧਰਲੇ ਪਾਸੇ ਆ ਕੇ ਸਾਫ਼ ਸਫਾਈ ਰੋਡ ਦੇ ਉੱਪਰ ਹੋਈ।
ਦੇਖੋ, ਉਹ ਤਾਂ ਆਪਾਂ ਨੂੰ ਪਤਾ ਹੈ, ਅਭਿਮਨੂ ਨੇ ਦੱਸਤਾ ਕਿ ਉਹਨਾਂ ਦੀ ਭਾਵਨਾ ਕੀ ਹੈ। ਉਹਨਾਂ ਨੂੰ ਪਤਾ ਇਸ ਗੱਲ ਦਾ ਕਿ ਸਾਫ਼ ਜਗ੍ਹਾ ਤੇ ਰੋਡ ਦੇ ਉੱਤੇ ਜਿਹੜਾ ਅਸੀਂ ਲੋਕਾਂ ਦੇ ਉੱਤੇ ਗੋਲਾ ਸਿੱਟਣਾ ਹੈ, ਅੱਥਰੂ ਗੈਸ ਦਾ ਜ਼ਹਿਰੀਲਾ ਗੋਲਾ, ਉਹ ਉੱਥੇ ਐਕਟਿਵ ਜ਼ਿਆਦਾ ਹੁੰਦਾ, ਪ੍ਰਭਾਵੀ ਜ਼ਿਆਦਾ ਹੁੰਦਾ। ਉਹਦੇ ਲਈ ਉਹਨਾਂ ਨੇ ਆਪਦਾ ਕੰਮ ਕੀਤਾ ਹੈ। ਅਗਲੀ ਜਿਹੜੀ ਮੈਂ ਤੁਹਾਨੂੰ ਗੱਲ ਦੱਸਣੀ ਚਾਹੁੰਦਾ ਕਿ ਇੱਕ ਕੱਲ੍ਹ ਨਹੀਂ ਪਰਸੋਂ ਇੱਥੇ ਆਈ ਜੀ ਨੇ, ਆਈ ਜੀ ਹਿਸਾਰ ਪੈਂਦੇ ਮੇਰੇ ਖਿਆਲ, ਆਈ ਜੀ ਹਿਸਾਰ ਨੇ ਇੱਥੇ ਲਗਭਗ ਤੀਹ ਪਿੰਡਾਂ ਦੇ ਸਰਪੰਚਾਂ ਦੀ ਮੀਟਿੰਗ ਕੀਤੀ ਹੈ, ਜਿਹਦੇ ਵਿੱਚ ਇਹ ਕਿਹਾ ਹੈ ਕਿ ਅਗਰ ਅੰਦੋਲਨਕਾਰੀ ਅੱਗੇ ਜਾਂਦੇ ਨੇ ਤਾਂ ਇਹਨਾਂ ਦਾ ਵਿਰੋਧ ਕਰੋ, ਇਹਨਾਂ ਦਾ ਸਾਥ ਨਾ ਦਿਓ। ਲੇਕਿਨ ਲੋਕਾਂ ਨੇ ਉਹਨਾਂ ਦੀ ਗੱਲ ਦਾ ਅਸਰ ਨਹੀਂ ਕੀਤਾ। ਲੋਕਾਂ ਨੇ ਸਾਡੇ ਕੋਲ ਆ ਕੇ ਉਹ ਸਾਰੀ ਗੱਲਬਾਤ, ਉਹ ਮੈਸੇਜ ਸਾਨੂੰ ਕਨਵੇ ਕੀਤਾ ਕਿ ਇਹ ਪ੍ਰਸ਼ਾਸਨ ਆ ਕਰ ਰਿਹਾ ਜੀ।
Thank you.
Thank you.
ਸ਼ੁਕਰੀਆ।